ਵਲੌਗ ਚ ਆ ਰਿਹਾ। ਫਿਰ ਇਧਰੋਂ ਤੁਹਾਨੂੰ ਐਂਟਰ ਹੋਣਾ ਔਖਾ ਹੋ ਜਾਊਗਾ।
ਵਲੌਗ ਚ ਆ ਰਿਹਾ।
ਹਾਂ, ਰੈਡੀ।
ਆ ਜਾ ਤੂੰ। ਬੋਲਿਓ ਨਾ ਜੀ ਪਲੀਜ਼।
ਆਹ ਵੀਰਾ ਵੀ ਆ ਗਿਆ।
ਅੰਦਰ ਹੋ ਜਾ। ਹੋਈ ਭਾਈ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ।
ਹਾਂ, ਹਾਂਜੀ, ਰੈਡੀ, ਐਕਸ਼ਨ।
ਪਾਣੀ ਲਾ ਦੂੰ ਆਥਣੇ ਜੇ ਹੁਣ ਦੱਸ ਦੇ ਮੈਂ ਤਾਂ ਥੱਕੀ ਪਈ ਆਂ।
ਰੈਡੀ ਸੈਡੀ।
ਲੈ ਵੇ ਬੇਲੜਾ, ਤੂੰ ਕਿੱਥੇ ਧੁੱਪ 'ਚ ਮੱਚਦਾ ਫਿਰਦਾ?
ਧੁੱਪ 'ਚ ਨਹੀਂ ਮੱਚਦਾ ਵੀ, ਮੈਂ ਤਾਂ ਕਬੂਤਰੀ ਬਿਠਾਉਣ ਗਿਆ ਸੀ, ਕਮਲੀ ਬੈਠੀ ਹੋਈ।
ਹਾਏ ਤੇਰਾ ਬੇੜਾ ਪੈ ਜੇ ਕੰਜਰਾ ਵੇ, ਜਿਹੜੇ ਹੈਗੇ ਤੇ ਦੋ ਉਹ ਵੀ ਡਾਇਆ ਆ।
ਉਹ ਬੀਬੀ, ਤੂੰ ਕਿਹੜੀ ਕਬੂਤਰੀ ਸਮਝ ਰਹੀ? ਮੈਂ ਤਾਂ ਕੋਈ
ਦੇਖ ਮਰਨਾ ਦੇ ਕੀ ਲੱਛਣ ਕਰਦਾ।
ਕੀ ਹੋ ਗਿਆ?
ਕਿਸੇ ਦਾ ਖੌਂਸਲੇ ਖਾ ਲੇਗਾ। ਕਿਉਂ ਲਾਂਬੇ ਦਵਾਉਨੇ ਹੋ ਮੈਨੂੰ? ਇੱਕ ਤੋਂ ਇੱਕ ਜੰਮ ਲਿਆ ਮੈਂ ਕੰਜਰ ਇਹ।
ਫਿਰ ਤੁਹਾਨੂੰ ਨੀ ਦਿੰਦਾ ਸੀ ਜੰਮਣ ਵੇਲੇ? ਨਾ ਜੰਮਦੀ, ਚੌਕਾ ਲੱਗਿਆ ਪਿਆ ਸੀ, ਸਿੰਗਲ ਜ਼ਰੂਰੀ ਲੈਣਾ ਸੀ।
ਵੇ ਨਾਲਾ।
ਕੀ ਨਾਲਾ? ਕੀ ਨਾਲਾ? ਮੈਂ ਤਾਂ ਕਦੋਂ ਦਾ ਨਾ ਆਏਗਾ।
ਹਾਏ ਤੇਰਾ ਬੇੜਾ ਬਹਿ ਜੇ ਵੇ ਕੰਜਰਾ, ਨਾਲਾ ਲਮਕਦਾ।
ਉਹ ਤਾਂ ਬੀਬੀ ਜਿੰਨੀ ਲੋੜ ਤੇ ਮੈਂ ਬੰਨ ਲਿਆ, ਬਾਕੀ ਵਾਧੂ ਦੀ ਮੈਂ ਥੱਲੇ ਛੱਡ ਲਿਆ। ਗੱਲ ਕੀ ਹੋ ਗਈ?
ਤੇ ਮੋਟੇ ਦਿਮਾਗ ਦੇ ਮੇਰੇ ਕਰਮਾਂ 'ਚ ਧਰੇ ਪਏ ਤੇ। ਵੇ ਕੋਈ ਕੰਮ ਕਰ ਲਾ, ਇਹਨੂੰ ਚੱਕ ਕੇ ਫਿਰਦਾ ਰਹਿਣਾ ਹੈ। ਮੇਰੇ ਨਾਲ ਕੋਈ ਕੰਮ ਕਰਾ ਦਿਆ ਕਰ। ਉਹ ਕੁੜੀਆਂ ਨੇ, ਉਹ ਨਹੀਂ ਆਖੇ ਲੱਗਦੀਆਂ ਹੈਗੀਆਂ ਮੇਰੇ।
ਫਿਰ ਉਹ ਤਾਂ ਤੁਹਾਡੀ ਦਿੱਕਤ ਆ, ਨਾ ਜੰਮਦੇ। ਮੈਂ ਤਾਂ ਕਬੂਤਰੀ ਬਿਠਾ ਕੇ ਹਟੂੰਗਾ ਬੀਬੀ।
ਜਾਣਾ ਲੈ, ਦੇਖ ਕੀ ਲੱਛਣ ਕਰਦਾ ਵਾ।
ਜਿਸ ਦੇ ਤੋਂ ਚੀਨੇ
ਸਹੀ ਕਹਿੰਦੀ ਤੀ ਬਚਨੀ ਤਾਈ ਮੈਨੂੰ, ਕਹਿੰਦੀ ਤੇਰੇ ਜਵਾਕ ਤਾਂ ਇੱਕ ਤੋਂ ਇੱਕ ਨਲਾਇਕ ਨੇ, ਉਹਦੇ ਕਨੀ ਕਰਦਾ ਹੂੰ। ਐ ਦੱਸ, ਮੂੰਹ 'ਚ ਉਹਦੇ ਦੰਦ ਨਹੀਂ ਹੈਗੇ। ਅਗਲੀ ਕਹਿੰਦੀ ਉਹ ਮੇਰੇ ਤੇ ਠਰਕਾ ਭਰਦਾ। ਰੁੱਟ ਜਾਣੇ ਕਿੱਥੇ ਕਰਮਾਂ 'ਚ ਧਰੇ ਪਏ ਤੇ ਮੇਰੇ ਇੱਥੇ ਹੋਣੇ। ਆਪ ਤਾਂ ਜੰਮ ਕੇ ਇਹਨਾਂ ਨੂੰ ਮਰ ਗਿਆ ਮਰਨਾ ਹੈ, ਨਸ਼ੇੜੀ ਕਿਸੇ ਥਾਂ ਦਾ, ਮੇਰੇ ਪੱਲੇ ਪਾ ਗਿਆ ਇਹਨਾਂ ਨੂੰ। ਕੋਈ ਨਹੀਂ ਕਿਸੇ ਕੰਮ ਦਾ ਹੈਗਾ, ਕੰਜਰ ਨਾ ਹੋਣ ਜੇ। ਕੱਟ ਦੇ।
ਟਿੰਕੇ ਲੱਛਣ ਦੇਖੀ ਲੱਛਣ।
ਜੜ ਕਿੱਧਰ ਗਈ ਨਾਲੇ?
ਪਰ ਡਰ ਨਹੀਂ ਲੱਗਦਾ ਇਹ?
ਜੜ ਦੁਖਦੀ ਸੀ।
ਉਹ ਨਹੀਂ ਕਰਦਾ।
ਬਿੱਠ।
ਕੁਚਰ ਕੁਚਰ।
ਅੱਛਾ, ਮੈਂ ਨਾ ਕੁਝ
ਲਓ ਜੀ, ਆ ਜਾਓ।
ਓਏ Babbal ਚੱਕ ਕੇ ਆਇਆ, ਇੱਕ ਮਿੰਟ ਦੀ ਵੀਡੀਓ ਪਾ ਦਿੰਦੇ ਹੁੰਦੇ ਨੇ। ਮੇਰਾ ਜਲੂਸ ਕੀ ਨਿਕਲਿਆ ਹੋਇਆ ਸੀ ਬਈ ਇੱਧਰ ਉੱਧਰ ਇਤਨਾ ਪਰ ਰਸੋਈ 'ਚ ਬੈਠੇ ਚਟਨੀ ਬਣਾਉਂਦੀ ਰਾਤ ਨੂੰ ਮੈਂ ਆ ਮੇਰਾ ਜਲੂਸ, ਰੋਟੀਆਂ ਦਾ ਖੜਕਾ ਮੇਰਾ
ਹਾਂ ਭਾਈ ਸੀ। ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ?
ਮੈਂ ਵੀਡੀਓ ਬਣਾ ਰਿਹਾ।
ਹੈ ਲੋਕੀ ਰੋਟੀਆਂ ਨਹੀਂ ਬਣਾਉਂਦੇ ਹੈਗੇ, ਜੇ ਖੜਕਾ ਰਹੇ ਸੀ ਫਿਰ ਕੀ ਹੋ ਗਿਆ? ਉਹਨਾਂ ਨੂੰ ਪੁੱਛ ਲੈ।
ਹੁਣ ਕੀ ਕਰਨਾ, ਸੀਨ ਕੱਢਣਾ ਨੀ?
ਹਾਂ, ਕੱਢਣਾ ਕੱਢਣਾ। ਠੀਕ ਹੈ ਜੀ, ਹਾਂ ਜਾਓ।
ਚਾਹ ਬਣਾਵਾਂ?
ਨਾ ਨਾ, ਬਸ ਆਏ ਨਹੀਂ ਮੈਨੂੰ ਡਰ ਲੱਗਦਾ ਹੈਗਾ, ਮੈਨੂੰ ਬਿਠਾਇਆ ਤੋਂ ਡਰ ਲੱਗਦਾ ਫਿਰ ਇਹ ਉਹ ਪੰਜੇ ਜੇ।
ਜਮੀ ਨਹੀਂ ਮਾਰਦਾ। ਜਮਾ ਨਹੀਂ ਮਾਰਦਾ।
ਨਾ ਨਾ।
ਜਮੀ ਨਹੀਂ ਮਾਰਦਾ।
ਜਮੀ ਨਹੀਂ ਮਾਰਦਾ।
ਜਮੀ ਨਹੀਂ ਮਾਰਦਾ। ਓਹੋ।
ਠਹਿਰ ਜਾ, ਮੈਂ ਦੇਖਣਾ ਫੜ ਕੇ।
ਕੁਛ ਨਹੀਂ ਕਹਿੰਦਾ ਹੈਗਾ, ਚੱਕ ਲਓ।
ਜਮੀ ਨਹੀਂ ਮਾਰਦਾ ਲੈ Babbal.
ਉਹ ਛੱਡ ਦੂ ਭਾਈ, ਉਹ ਤੁਹਾਡਾ।
ਯਕੀਨ ਨਹੀਂ।
ਠਹਿਰ ਜਾ।
ਕੁਛ ਨਹੀਂ ਕਹਿੰਦਾ ਹੈਗਾ।
ਨਹੀਂ ਮਾਰਦਾ।
ਚਲੋ ਆਪਾਂ ਸੀਨ ਕੱਢੀ, ਆ ਜਾਓ।
ਪੂਰਾ ਕਰ।
ਚੱਲ ਆ ਜਾ।
ਬਸ ਇੱਥੇ ਖੜਾਈ, ਇੱਥੇ ਖੜਾ ਇਹਦੀ ਪੇ।
ਵਿੱਚ ਹੀ ਖੜ ਜਾ।
ਉਧਰੋਂ ਐਂਟਰੀ ਲੈ ਇਹਨਾਂ ਦੀ, ਫਿਰ ਐ ਵਿੱਚ ਹੀ ਵੜੀ ਜਾਂਦੇ ਆ ਸਾਰੇ ਸੀ।
ਸੋਹਣਾ ਸੀਨ ਹੈ ਇਹਦਾ ਵਿੱਚ ਆਇਆ।
ਇੱਧਰ ਆ, ਇੱਧਰ।
ਵੀ ਉਹਨਾਂ ਨੂੰ ਫੋਲੋ ਕਰਾਂ।
ਮੁਰਗਾ ਚੋਰ।
ਆ ਜਾ ਬਾਹਰ, ਆ ਜਾ ਤੂੰ। ਮੈਂ ਤੈਨੂੰ ਹੋਰ ਕੋਈ ਕੰਮ ਨਹੀਂ ਹੈ? ਤੈਨੂੰ ਹੋਰ ਕੋਈ ਕੰਮ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ ਹੈ? ਹੋਰ ਕੋਈ ਕੰਮ ਨਹੀਂ ਤੈਨੂੰ? ਉਹਨਾਂ ਨੇ ਮਾਰ ਛੱਡਾ ਰਹਿਣਾ, ਰੁੜ ਜਾਣਾ, ਪੜ ਲੈ ਦੋ ਅੱਖਰ।
ਉਹਨਾਂ ਨੂੰ ਤਾਂ ਕਹਿੰਦੀ ਨਹੀਂ ਕੁਛ, ਜਿਹੜੇ ਪਏ ਰਹਿੰਦੇ ਨੇ ਉਰੇ ਕੁੜੀਆਂ ਜੀਆਂ। ਤੂੰ ਸਾਰਾ ਰੋਜ਼ ਮਿਰਤੀ ਮਰੀ ਜਾਂਦੀ ਰਹਿੰਦੀ ਆ।
ਜਾਣੇ ਨਾ ਸੱਚ ਦੇ ਨੂੰ ਝਾੜੂ ਇੱਕ ਤੋਂ ਇੱਕ।
ਮੈਂ ਤਾਂ ਕੁਛ ਕਹਿੰਦੀ ਆ।
ਇਹਨੂੰ ਰੱਖ ਦੇ, ਇਹਨੂੰ ਰੱਖ ਦੇ, ਚੱਲ ਰੱਖ ਇਹਨੂੰ ਬੇ, ਰੱਖ ਦੇ ਇਹਨੂੰ। ਕਿਉਂ ਮੇਰੀ ਕੁੱਤੇ ਭਕਾਈ ਕਰਾ ਰੱਖੀ ਆ ਤੁਸੀਂ?
ਹੋਰ ਕੀ ਕਹਾਂ ਤੈਨੂੰ?
ਰੱਖ ਚੱਲ, ਨਹੀਂ ਹੋਰ ਪੈਣਗੇ ਖੌਂਸੜੇ ਤੇਰੇ। ਮਰਨੇ ਆਰਤੀ ਉਤਾਰ ਦੇ ਦੀ। ਲੋਕ ਕੀ ਕਹਿਣਗੇ ਨੀ ਜਿਹੜੀ ਸੁਰਖੀ ਚਾੜੀ ਰੱਖਦੀ ਆ, ਹੋ ਜਾਊਗਾ ਵਿਆਹ, ਏਡੀ ਕੀ ਤੇਰੇ ਅੱਗ ਲੱਗੀ ਪਈ ਆ ਵਿਆਹ ਦੀ।
ਬਈ ਮੇਰਾ ਵਿਆਹ ਕਰਾ ਦੇ, ਆਪਾਂ ਸੁਰਖੀ ਲਾਉਣੋਂ ਹਟ ਜਾਂਗੇ। ਜਿੰਨਾ ਚਿਰ ਮੇਰਾ ਵਿਆਹ ਨਹੀਂ ਕਰਾਉਂਦੀ, ਮੈਂ ਤਾਂ ਇਹ ਸੁਰਖੀ ਲਾਉਂ ਤੇ ਲਾ ਲਾ ਜਿਹੜਾ ਜ਼ੋਰ ਲਾਉਣਾ।
ਹਾਏ ਹਾਏ ਨੀ ਬਹੇਲੋ ਨੀ, ਹਾਏ ਰੱਬਾ, ਕਿਉਂ ਇਹਦੇ ਪਿਓ ਨੂੰ ਲੈ ਗਿਆ ਤੂੰ ਚੱਕ ਕੇ?
ਸੋਹਣੀ ਲੱਗ ਰਹੀ ਆ ਮੈਂ ਨਵੇਂ ਸੂਟ 'ਚ? ਮੈਂ ਵੀ।
ਨੀ ਬੁਰੀ ਲੱਗਦੀ ਆ ਕੰਜਰੀਏ, ਬੁਰੀ ਲੱਗਦੀ ਆ। ਲੋਕ ਕੀ ਕਹਿਣਗੇ? ਤਾਰ ਤੈਨੂੰ ਅੱਡੜਾ ਸੁਰਖਾ ਤਾਰ ਰੱਖਿਆ।
ਲੋਕਾਂ ਦੀ ਲੋਕਾਂ ਤੋਂ ਕੀ ਲੈਣਾ ਬੀਬੀ ਆਪਾਂ ਨੇ ਹੈ? ਲੋਕ ਤਾਂ ਆਪਾਂ ਨੂੰ ਘਰੇ ਦੇਖ ਕੇ ਵੀ ਨਹੀਂ ਜਾਂਦੇ, ਫਿਰ ਘਰੋਂ ਨਿਕਲ ਜੀਏ। ਅਸੀਂ ਕਿਹੜਾ ਬਾਹਰੇ ਜਾਂਦੇ, ਘਰੇ ਹੀ ਰਹਿੰਦੇ ਆ। ਘਰੇ ਤਾਂ ਮੇਕਅਪ ਕਰ ਲੈਣ ਤੇ ਜੇ ਬਾਹਰੇ ਜਾਈਏ ਫਿਰ ਤਾਂ ਮੰਨੀ ਗੱਲ ਹੋ।
ਨੀ ਬਹੇਲੇ, ਪਹਿਲਾਂ ਕਹਾਵਤ ਹੁੰਦੀ ਸੀ।
ਬਹਿਲੇ ਤਾਂ ਪਹਿਲਾਂ ਪਹਿਲਾਂ ਤੂੰ ਕਹਾਵਤ ਬਾਅਦ ਚ ਕੋਈ, ਪਹਿਲਾਂ ਬਹਿਲੇ ਦੱਸ ਕੀ ਹੁੰਦਾ।
ਤੂੰ ਆਹੋ ਇੱਕ ਨੰਬਰ ਦੀ ਨਕੰਮੀ, ਕੰਮ ਦੀ ਨਹੀਂ ਹੈਗੀ ਤੂੰ ਕਿਸੇ ਦੀ।
ਕਿਉਂ ਨਹੀਂ? ਆਹ ਪਰਸੋਂ ਬਾਹਰ ਮੈਂ ਹੀ ਲਾਇਆਗਾ, ਬੋਲਦੀਆਂ ਕੀ ਤੇ ਕੋਹ ਲਾ ਤਾਂ ਮੂੰਹ ਚਾਂਬੜੀ ਕਰਦੀਆਂ ਕੀ ਔਰ ਸਾਰਾ ਮੈਂ ਕੁੱਟਿਆ।
ਨਾ ਸੱਚ ਦੇ ਦੂੰ ਝਾੜੂ, ਰਾਮ ਜਾਦੀ ਨਾ ਹੋਵੇ ਜੇ।
ਹਰਾ ਮਤਲਬ ਹਰਾਮਜ਼ਾਦੀ, ਮਤਲਬ ਕਿ ਤੁਹਾਡੀ ਨਹੀਂ ਹੈਗੀ ਮੈਂ।
ਇਹ ਕੰਜਰਾਂ ਦੇ ਇੱਕ ਤੋਂ ਇੱਕ ਧਰੇ ਪਏ ਤੇ ਮੇਰੇ ਕਰਮਾਂ 'ਚ ਆਹ ਦੇਖ ਲੈ।
ਉਹ ਹਟ ਜਾਓ, ਮੈਨੂੰ ਕਿਉਂ ਸਾਰਾ ਟੱਬਰ ਦੁਖੀ ਕਰਦੇ ਹੋ?
ਉਹ ਯਾਰ, ਸਾਰੇ ਟੱਬਰ ਨੂੰ ਮੈਂ ਕੀ ਕਿਹਾ? ਮੈਂ ਤਾਂ ਤੁਹਾਨੂੰ ਲੜਦਾ ਦੇਖ ਕੇ ਆਇਆਗਾ।
ਕਿਧਰੇ ਨਹੀਂ ਲੜਦੇ ਬਾਬਾ ਗੁਰੂ, ਜਾ ਵਗ ਜਾ।
ਚੱਲ ਆ ਜਾ ਇਹਨੂੰ ਕਾਲੇ ਮੂੰਹ ਵਾਲੇ ਨੂੰ ਅੰਦਰ।
ਤੇ ਤੂੰ ਬਾਹਲੀ ਸੋਹਣੀ ਆ ਜੀ, ਹਲੇ ਵੀ ਬੋਲਦੀ ਆ, ਮੈਂ ਤੈਨੂੰ ਮਾਰੂ ਧੌਣ ਚ।
ਓਏ ਕੁੱਤਰਾ ਲਿਆ, ਕੁੱਤਰਾ ਲਿਆ।
ਆਉਣਾ ਆਉਣਾ।
ਉਰੇ ਆ।
ਓਏ ਆਉਣਾ ਯਾਰ ਭੈਣੇ, ਆਉਣਾ।
ਜਾ ਮੈਂ ਕਿਤੇ ਸੁਣ ਲੈ ਕੀ ਕਹਿੰਦੀ ਆ।
ਵਗ ਜਾ। ਆ ਇੱਕੋ ਹੀ ਬਥੇਰੀ ਸੀ ਲੜਨ ਨੂੰ, ਹੁਣ ਤੂੰ ਆ ਗਿਆ ਦਿਮਾਗ ਖਾਣ ਨੂੰ।
ਮੈਂ ਤਾਂ ਐਂ ਕਹਿਣਾ, ਲੜੋ ਨਾ।
ਉਹ ਜਾ ਵਗ ਜਾ, ਮੈਂ ਹੁਣੇ ਕਰਾ ਦੂੰ ਪਾਰੀਆਂ ਜੀਆਂ। ਚੱਲ ਰੋਟੀ ਬਣਾ ਜਾ ਕੇ ਫਿਰ।
ਮੈਂ ਮੇਰੇ ਤੋਂ ਨਹੀਂ ਬਣਦੀ, ਆਪਦੀ ਬਣਾ ਲਾ।
ਉਹ ਬਣਾ ਦੇ।
ਨਾ ਤੂੰ ਇੰਨਾ ਪੜ੍ਹ ਲਿਆ, ਤੈਨੂੰ ਹਾਲੇ ਤਾਂ ਰੋਟੀਆਂ ਨਹੀਂ ਬਣਾਉਣੀਆਂ ਆਈਆਂ।
ਬਾਈ ਕੱਢ ਸੀ।
ਹੰਬਲ ਆ ਗਿਆ। ਨਾ ਤੂੰ ਇੰਨਾ ਪੜ੍ਹ ਲਿਖਿਆ, ਤੈਨੂੰ ਰੋਟੀਆਂ ਨਹੀਂ ਬਣਾਉਣੀਆਂ ਆਈਆਂ, ਫਾਇਦਾ ਕੀ ਹੈ ਪੜ੍ਹਾਈਆਂ ਦਾ?
ਉਹ ਲੈ, ਉਹ ਯਾਰ ਇੰਨੇ ਜਣੇ ਹੁੰਦੇ, ਮੈਂ ਰੋਟੀਆਂ ਕਾਹਦੇ ਵਾਸਤੇ ਬਣਾਵਾਂ? ਜਾਂ ਬੀਬੀ ਵਿਚਾਰੀ ਇਕੱਲੀ ਥੱਕ ਰਹੀ ਹੋਣੀ, ਬਣਾ ਦੇ ਰੋਟੀ ਭੈਣ ਬਣ ਕੇ।
ਆਪਾਂ ਨੂੰ ਨਹੀਂ ਪਤਾ, ਮੇਰੇ ਤੋਂ ਨਹੀਂ ਬਣਦੀ ਹੈਗੀ। ਆਪਦੀ ਮੇਰੇ ਤੋਂ ਨਹੀਂ ਬਣਦੀ ਹੈਗੀ, ਜਵਾਕ ਜਾਂਦਾ।
ਉਹ ਯਾਰ ਬਣਾ ਦੋ।
ਓ ਯਾਰ, ਹੋਰ ਕੌਣ ਬਣਾ ਕੇ ਦੂ ਮੈਨੂੰ?
ਜੇ ਤੂੰ ਰੋਟੀਆਂ ਖਾਣੀਆਂ ਤਾਂ ਵਿਆਹ ਕਰਾ ਲੈ, ਐਡਾ ਤਾਂ ਹੋ ਗਿਆ ਊਂਠ ਜਿੱਡਾ।
ਆ ਦੋ ਪਿੱਪਲ ਨੇ ਜਿਹੜੇ ਘਰੇ, ਉਹਨਾਂ ਕਰਕੇ ਨਹੀਂ ਮੇਰਾ ਵਿਆਹ ਹੁੰਦਾ। ਮੇਰਾ ਕਿੱਦੇ ਦਾ ਹੋ ਗਿਆ।
ਕਿਹੜੇ ਪਿੱਪਲ?
ਇੱਕ ਤੂੰ ਤੇ ਇੱਕ ਉਹ ਮੋਟੋ।
ਕਿਉਂ, ਅਸੀਂ ਤੈਨੂੰ ਕੀ ਕਹਿੰਨੀ ਆ?
ਤੁਸੀਂ ਕਾਹਨੂੰ ਕੁਛ ਕਹਿਨੀ ਹੋ? ਅਸੀਂ ਕਹਿੰਦੇ ਆ। ਚੱਲ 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 ਰੋਟੀ ਬਣਾ।
ਬਾਈ, ਮੈਂ ਨਹੀਂ ਬਣਾਉਂਦੀ ਬਣਾਉਂਦੀ, ਮੈਂ ਤਾਂ ਸਬਜ਼ੀ ਲੈ ਕੇ ਆ ਰਹੀ ਆ।
ਉਹ ਬਣਾ ਦੇ ਭੈਣ ਬਣ ਕੇ ਆ ਜਾ।
ਮੰਮੀ ਨੇ ਕਿਹਾ ਸਬਜ਼ੀ ਲੈ ਕੇ ਆ, ਮੈਂ ਨਹੀਂ ਬਣਾਉਂਦੀ ਹੈਗੀ ਜਾ।
ਤੇ ਫਿਰ ਸਬਜ਼ੀ ਬਣਾ ਦੀ ਹੈ, ਲੈ ਚੱਲੀ।
ਮੈਂ ਤੋੜ ਤਾਂ ਲਵਾਂ।
ਉਹ ਨੂਣ ਪਾ ਕੇ ਬਣਾ ਦੇ ਆ ਜਾ।
ਫਿਰ ਐਂ ਕਰ, ਤੂੰ ਸਬਜ਼ੀ ਤੋੜ, ਮੈਂ ਬਣਾਉਣੀ ਆ ਰੋਟੀ।
ਓ ਯਾਰ, ਤੂੰ ਮੈਨੂੰ ਤਾਂ ਨੂਣ, ਓ ਯਾਰ,
ਤੂੰ ਮੇਰਾ ਕੰਮ ਕਰ, ਚੱਲ ਤੋੜ ਸਬਜ਼ੀ, ਮੈਂ ਬਣਾਉਣੀ ਆ। ਫਿਰ ਰੋਟੀ ਖਾਣੀ ਆ ਤਾਂ ਬਣਾ ਦੇਣੀ ਆ।
ਓ ਨੂਣ ਮਿਰਚ ਵਾਲੀਆਂ ਬਣਾ ਦੀ ਭੈਣ ਬਣ ਕੇ, ਆ ਜਾ ਭੱਜ।
ਹਟ ਜਾ।
ਓ ਓਏ,
ਅੰਨਾ ਹੋ ਗਿਆ, ਤੈਨੂੰ ਦਿਖਦਾ ਨਹੀਂ ਹੈਗਾ?
ਤੈਨੂੰ ਦੀਂਦਾ ਗਾ?
ਕਰ ਤੂੰ ਘਰਾਂ ਤਾਂ ਦੇਖ ਕੇ ਤੁਰ ਲਿਆ ਕਰ।
ਮਾਰਦੀ ਹਲੇ ਮੈਂ ਕੀ ਇਹਨਾਂ ਤੈਨੂੰ ਦੀਂਦਾ ਨੀ? ਤੂੰ ਤਾਂ ਘਰੇ ਆਗੀ, ਮੈਂ ਤਾਂ ਧੁੱਪੇ ਆਇਆਗਾ।
ਨਾ ਤੂੰ ਕਾਲੀ ਐਨਕਾਂ, ਤੂੰ ਕਾਲੀ ਐਨਕਾਂ ਲਾ ਕੇ ਕੀ ਫਿਰ ਜਾਨਾ?
ਓ
ਕੀ ਗੱਲ ਹੋ ਗਈ, ਲੜੀ ਕਾਹਤੋਂ ਜਾਂਦੇ ਹੋ?
ਓਏ, ਤੂੰ ਸਾਲਾ ਸਾਨੂੰ ਹੀ ਪਾਰੀਆਂ ਦਿੰਦਾ ਰਹਿਣਾਗਾ ਓਏ।
ਓਏ ਬੜੇ ਭਾਈ, ਇਹ ਤਾਂ ਮੈਂ ਕਬੂਤਰੀ ਵਾਸਤੇ ਰੱਖੀ ਆ, ਮੈਂ ਤੋਂ ਹੋ ਜਾਂਦਾ ਗਾ। ਗੱਲ ਕੀ ਹੋਈ, ਲੜੀ ਕਾਹਤੋਂ ਜਾਂਦੇ ਹੋ?
ਐਸੇ ਨੂੰ ਮੱਤ ਦੇ ਲੋ, ਸਾਰਾ ਦਿਨ ਖਾ ਲਿਆ ਹੱਗ ਲਿਆ, ਬਸ ਇਹੀ ਕੰਮ ਤੇ ਹੋ ਰਹੀਆਂ ਹੋਗੀਆਂ ਨਾ ਆਪ
ਗੱਲ
ਤੂੰ ਰੋਜ਼ ਕਾਲਜ, ਤੂੰ ਰੋਜ਼ ਕਾਲਜ ਜਾਣਾ, ਤੈਨੂੰ ਅਕਲ ਹੈਗੀ ਆ?
ਨੂੰ ਅਕਲਾਂ ਨਾ ਇਹਨਾਂ ਨੂੰ। ਮੈਂ ਤਾਂ ਬਥੇਰੀ ਆ।
ਤੂੰ ਆਪਣੀ ਭੈਣ ਦੇ ਹੀ ਥਾਪੜੇ ਮਾਰੀ ਜਾਨਾ।
ਉਹ ਥਾਪੜੇ ਖਾਣ ਵਾਲੀਆਂ ਗੱਲਾਂ ਕਰਦੀਆਂ।
ਵੀਰੇ ਠੰਡਾ ਹੋ ਜਾ ਕੀ ਗੱਲ।
ਹਾਏ ਵੇ ਸਿਰ ਦੁਖਣ ਲੱਗ।
ਓਏ ਤੂੰ ਹਟ ਜਾ, ਮੈਂ ਕੂਣੀ ਮਾਰੂ ਤੇਰੇ।
ਰਾਤ ਨੇਰੀ ਕਰਕੇ ਨੀਮ ਜਾਣਾ, ਟਰਾਂਸਫਾਰਮੇ ਪੱਟ ਕੇ ਮਾਰਿਆ ਨੇਰੀ ਨੇ ਤਾਂ ਭੈਣੇ, ਉਹ ਤਾਂ ਲੱਭੇ ਹੀ ਨਹੀਂ ਹੁਣ ਤੱਕ।
ਨਹੀਂ ਨਹੀਂ, ਮੈਂ ਤੇਰੇ ਕੋਲ ਐ ਕਹਿਣਾ ਆਈ ਤੀ, ਤੇਰੀ ਕੁੜੀ ਦਾ ਰਿਸ਼ਤਾ ਕਰਾਵਾਂ?
ਨੀ ਭੈਣੇ, ਕਿਹਾ ਜਿਹਾ ਪਰਿਵਾਰ ਆ?
ਪੰਜ ਜਣੇ ਨੇ ਭੈਣੇ।
ਮਾਂ ਬਾਪ ਹੈਗੇ?
ਮਾਂ ਬਾਪ ਹੈਗੇ ਨੇ ਉਹਦੇ।
ਦੇਖ ਲੈ ਭੈਣੇ, ਤੈਨੂੰ ਪਤਾ ਹੀ ਆ ਮੇਰੀਆਂ ਕੁੜੀਆਂ ਤਾਂ ਇੱਥੋਂ ਚੱਕ ਕੇ ਕੌਲੀ ਐ ਨਹੀਂ ਰੱਖਦੀਆਂ, ਚਾਹ ਦਾ ਕੌਲਾ ਵੀ ਮੂੰਹ ਨੂੰ ਲਾਉਣਾ ਪੈਂਦਾ ਤਾਂ ਉੱਠਦੀਆਂ ਨੇ।
ਨਾ ਭੈਣੇ, ਕੰਮ ਕੁੰਮ ਤਾਂ ਕਰਨਾ ਪਊਗਾ, ਇਹ ਤਾਂ ਨਹੀਂ ਫਿਰ ਗੱਲ ਹੈਗੀ, ਕੰਮ ਤਾਂ ਕਰਨਾ ਹੀ ਪੈਣਾ ਫਿਰ, ਤੈਨੂੰ ਪਤਾ ਹੀ ਹੈ ਬਗਾਨੇ।
ਦੇਖ ਚਰਨ, ਤੈਨੂੰ ਪਤਾ ਹੀ ਆ ਮੇਰੀ ਔਲਾਦ ਦਾ ਤਾਂ ਹਨਾ, ਸਾਰੀ ਇੱਕ ਤੋਂ ਇੱਕ। ਪਿਓ ਸੀ ਉਹ ਇਹੋ ਜਿਹੀ ਆ, ਤੈਨੂੰ ਪਤਾ ਮੈਂ ਤਾਂ ਸਾਰੀ ਉਮਰ ਦੁੱਖਾਂ 'ਚ ਹੀ ਕੱਢ ਲਈ। ਔਲਾਦ ਹੁਣ ਹੋਈ ਸੀ, ਮੈਨੂੰ ਐ ਤੀ ਕਿਸੇ ਵੱਡੇ ਛੋਟੇ ਦਾ ਸੁੱਖ ਹੋਊ, ਰੱਬ ਦਾ ਨਾਂ ਹੀ ਆ ਭੈਣੇ, ਮੈਨੂੰ ਤਾਂ ਇਹਨਾਂ ਨੇ ਹਰਾ ਰੱਖਿਆ ਗਾ, ਕੀ ਕਰਾਂ ਮੈਂ?
ਫਿਰ ਹੁਣ ਤੂੰ ਦੱਸ ਵੀ ਕਿਵੇਂ ਕਰਨਾ, ਉਹਨਾਂ ਨਾਲ ਕਰਨੀ ਹੈ ਗੱਲ ਰਿਸ਼ਤੇ ਵਾਲਿਆਂ ਨਾਲ?
ਮੈਂ ਤਾਂ ਕੋਈ ਪਤਲਾ ਪੋਲਾ ਭਾਲਦੀ ਆ, ਮਾਂ ਹੋਵੇ ਮੁੰਡਾ ਹੋਵੇ, ਦੋ ਰੋਟੀਆਂ ਨੇ ਲਾ ਕੇ ਖਾ ਲਿਆ ਕਰਨਗੇ, ਉਹ ਵੀ ਪਤਾ ਨਹੀਂ ਲਾਊ ਪਤਾ ਨਹੀਂ ਨਾ ਇਹ।
ਨਾ ਹੈਗੇ ਤਾਂ ਪਤਲੇ ਪੋਲੇ ਹੈ, ਹੈਗੇ ਤਾਂ ਪਤਲੇ ਪੋਲੇ ਜੀ ਨੇ, ਕੁੜੀਆਂ ਨੇ ਉਹ ਤਿੰਨੇ ਵਿਆਹ ਦੇਣਗੇ, ਕੱਲਾ ਮੁੰਡਾ ਹੈ, ਬੁੜਾ ਤੇ ਬੁੜੀ ਨੇ, ਹੋਰ ਕੌਣ ਹੈ?
ਚੱਲ ਕੋਈ ਨਾ, ਮੈਂ ਵੱਡੀ ਕੁੜੀ ਤੈਨੂੰ ਪਤਾ ਤਾਂ ਹੈਗਾ ਮੋਟੇ ਦਿਮਾਗ ਦੀ ਆ। ਹਾਂ, ਉਹ ਤਾਂ ਦਿਨੇ ਆ ਹੁਣੀ ਸੁਰਖੀਆਂ ਲਾ ਲਾ ਫਿਰਦੀ ਰਹਿੰਦੀ ਆ ਦਿਨ ਦਿਹਾੜੇ। ਦੱਸ ਜੇ ਕੋਈ ਦੇਖ ਲੇ ਕੀ ਕਹੇ, ਅਗਲਾ ਕਹਿੰਦਾ ਇਹ ਤਾਂ ਵਿਆਹ ਹੋ ਗਿਆ।
ਲੈ ਦੱਸ, ਤੈਨੂੰ ਇੱਕ ਗੱਲ ਹੋਰ ਦੱਸਦੀ ਨੀ ਮੈਂ, ਤੇਰਾ ਮੁੰਡਾ ਅੱਜ ਸਾਡੇ ਬਾਰ ਚ ਕਹਿੰਦਾ ਤੁਹਾਡੀ ਕੁੜੀ ਕਿੱਥੇ ਆ? ਮੈਂ ਕਿਹਾ ਕੀ ਕਰਨਾ? ਕਹਿੰਦਾ
ਉਹ ਨੀ।
ਕਹਿੰਦਾ ਕਬੂਤਰੀ ਲੈਣ ਆਇਆ ਮੈਂ ਤਾਂ।
ਹਾਏ ਹਾਏ ਨੀ ਮੈਂ ਮਰ ਜਾ।
ਨਹੀਂ, ਤੇਰਾ ਬੰਦਾ ਤਾਂ ਹੈਗਾ ਤੇ ਬੇਕਰਤੂਤ, ਤੇਰੀ ਔਲਾਦ ਵੀ ਇਹੀ ਜਿਹੀ ਲੱਕੜਾ ਹੀ ਨਿਕੰਮੀ।
ਦੋ ਮਾਰਦੀ ਖੌਂਸੜੇ ਫੜ ਕੇ ਪਲੇਗ ਦੇ ਜਾਣੇ ਦੇ।
ਹਜੇ ਤਾਂ ਮੇਰੇ ਘਰ ਵਾਲਾ ਨਹੀਂ ਸੀ ਘਰੇ, ਜੇ ਉਹ ਹੁੰਦਾ ਉਹ ਕਿਤੇ ਇਹਨੂੰ ਛੱਡਦਾ ਸੁੱਕੇ ਨੂੰ, ਇਹਨੂੰ ਢਾਹ ਲੈਂਦਾ ਬੱਕਰੇ ਲੋਟ ਕੰਜਰ ਨੂੰ।
ਨੀ ਭੈਣੇ, ਮੈਂ ਮਾਫੀ ਮੰਗਦੀ ਆ ਤੇਥੋਂ ਹਾੜੇ, ਕੀ ਕਰਾਂ ਮੈਂ ਇਹਦਾ?
ਮੈਂ ਤੇਰੇ ਮੂੰਹ ਨੂੰ ਹੀ ਚੁੱਪ ਕਰ ਗਈ ਮੈਂ ਤੇਰੀ ਨਿਮਰਤਾ ਦੇਖ ਕੇ, ਨਹੀਂ ਉਹਨੂੰ ਢਾਹ ਲੈਂਦਾ ਉਹ ਬੱਕਰੇ ਲੋਟ ਜੇ ਹੁੰਦਾ ਘਰੇ ਉਹ।
ਚਪੇੜ ਤਾਂ ਮਾਰਨੀ ਤੀ, ਮੈਂ ਤਾਂ ਕੁਛ ਨਹੀਂ ਤੇ ਕਹਿੰਦੀ ਤੈਨੂੰ।
ਕੋਈ ਨਾ, ਮੈਨੂੰ ਹੁਣ ਟੱਕਰਨ ਦੇ ਕਦੇ ਉਹਨੂੰ, ਦੇਖੀ ਭੜਕਾਉਂਦੀ ਫਿਰ ਮੈਂ ਹੁਣ ਕਰਨ ਦੇ ਹੀ ਆ ਬੈਬ ਤਾਂ।
ਨੀ ਮਰਨਾ ਕਰਦਾ ਤਾਂ ਉਹ, ਉਹਨੂੰ ਆਦਤ ਪਈ ਪਈ ਐ ਕਰਨ ਦੀ, ਕਬੂਤਰੀਆਂ ਜੇ ਰੱਖਦਾ ਉਹਨਾਂ ਕਰਕੇ। ਹੁਣ ਐ ਪਤਾ ਨਹੀਂ ਵੀ ਕਿੱਥੇ ਐ ਕਰਨਾ, ਕਿੱਥੇ ਨਹੀਂ ਕਰਨਾ।
ਇਹ ਪਰਾਂ ਵੇਚ ਪਰਾਂ ਉਹਨਾਂ ਨੂੰ ਕਬੂਤਰਾਂ ਕਬਾਤਰਾਂ ਇੰਨੇ ਹੀ ਡਾ ਦੇ, ਕੀ ਕਰਾਉਣਾ ਉਹ ਤੋਂ ਲਗਾੜ ਤੋਂ ਉਹਦੇ।
ਨੀ ਕੀ ਪੁੱਛਦੀ ਆ, ਰੋਟੀ ਦੀ ਬੁਰਕੀ ਨਹੀਂ ਖਾਣ ਦਿੰਦੇ ਹੈਗੇ ਫਿਰ।
ਲੈ ਦੱਸ, ਪਾ ਦੇ ਪਰਾਂ ਉਹਨਾਂ ਨੂੰ ਕੁਛ ਦਵਾਈ ਦਵਾਈ ਨਹੀਂ।
ਹੋਰ ਦੇਖਦੀ ਆ ਕੀ ਕਰਾਂ, ਸੱਚੀ ਮੇਰਾ ਤਾਂ ਜੀ ਅੱਕਿਆ ਪਿਆ। ਕੁੜੀਆਂ ਨੇ ਉਹ ਨਹੀਂ ਕਿਸੇ ਲੀਹ ਤੇ ਆਉਂਦੀਆਂ, ਆ ਮੁੰਡੇ ਨੇ ਵੱਡਾ ਵੱਡਾ ਹੀ ਫਿਰੀ ਜਾਂਦਾ। ਮੈਨੂੰ ਐ ਤੀ ਪੜ੍ਹ ਕੇ ਦੋ ਅੱਖਰ ਕਿਸੇ ਨੌਕਰੀ ਤੇ ਲੱਗ ਜੂ, ਉਹ ਵੀ ਬਸ ਸਤਨਾਮ ਹੀ ਆ, ਤੈਨੂੰ ਪਤਾ ਹੀ ਆ ਭੈਣੇ।
ਕਿਉਂ ਵੱਡਾ ਕਿ ਉਹਨੂੰ ਕਿਤੇ ਕਿਤੇ ਲੱਗਿਆ ਹੋਇਆ ਨਾਲ ਜਾਂਦਾ ਉਹ।
ਮੈਨੂੰ ਚੂਣ ਚੂਣ ਖਾਈ ਜਾਂਦਾ, ਜਿਹੜੇ ਪੈਸੇ ਦੋ ਹੁੰਦੇ ਨੇ ਲੈ ਜਾਂਦਾ, ਕੱਪੜੇ ਲਿਆਂਦੇ, ਮੈਂ ਬੂਟ ਲਿਆਂਦੇ, ਕੁਛ ਨਹੀਂ ਬਣਦਾ।
ਤੇਰੇ ਤਾਂ ਚਾਰ ਹੀ ਤੇ ਚਾਰ ਹੀ ਨਿਕੰਮੇ ਲਿਕੜੇ।
ਹੋਰ ਕੀ ਕਰਾਂ?
ਹੁਣ ਤੂੰ ਮੈਨੂੰ ਰਿਸ਼ਤੇ ਬਾਰੇ ਦੱਸ ਵੀ ਕਿਵੇਂ ਕਰਨਾ, ਕੀ ਕਹਾਂ ਉਹਨਾਂ ਨੂੰ।
ਚੱਲ ਕੋਈ ਨਾ, ਮੈਂ ਤੈਨੂੰ ਸੋਚ ਕੇ ਦੱਸੂ।
ਆਪਾਂ ਕਲੋਜ਼ ਲੈਣੇ ਇੱਕ, ਆਹ ਡਾਇਲੌਗ ਦੇ ਦਿਓ ਇਹਦੇ
ਹਾਂ,
ਚਾਰ ਨਹੀਂ, ਪੰਜ ਨੇ।
ਤੁਹਾਡਾ ਪੰਜੇ ਦੀ।
ਪੰਜ ਨੇ। ਕੀ ਕਰਾਂ ਭੈਣੇ, ਤੈਨੂੰ ਪਤਾ ਹੀ ਆ, ਹੁਣ ਸਿਆਣੇ ਹੋ ਗਏ, ਨਿਆਣੇ ਹੋਣ ਥੱਪੜ ਮਾਰ ਕੇ ਸਮਝਾ ਦਾਂ। ਮੈਂ ਤਾਂ ਹੁਣ ਮੇਰੀ ਤਾਂ ਬੇਵਾਹ ਹੋਈ ਪਈ, ਮੈਂ ਤਾਂ ਥੱਕੀ ਪਈ ਆ ਸੱਚੀ।
ਜੇ ਮੇਰੇ ਹੁੰਦੇ ਮੈਂ ਤਾਂ ਉਹਨਾਂ ਨੂੰ ਕਰ ਦਿੰਦੀ ਮਾਰ ਮਾਰ ਡੰਡੇ ਸਿੱਧੇ।
ਉਹੀ ਲੱਗਦਾ ਹੁੰਦਾ ਭੈਣੇ ਆਪਾਂ ਨੂੰ, ਜਿਹੜਾ ਕੱਟੇ ਉਹੀ ਜਾਣੇ। ਬਹੁਤ ਔਖਾ ਕੱਟਣਾ ਸੀ ਜੀ ਔਲਾਦ ਨਾਲ, ਫਿਰ ਊਂ ਡਰ ਲੱਗਦਾ ਵੀ ਊਂ ਨਾ ਕੁਛ ਖਾ ਕੇ ਮਰ ਜਾਣ।
ਇਹ ਵੀ ਭੈਣੇ ਪੰਗੀ ਆ, ਕੀ ਕਰੇ ਅਗਲਾ।
ਬਸ ਸੱਪ ਦੇ ਮੂੰਹ 'ਚ ਛਿਪਕਲੀ ਆ ਭੈਣੇ। ਚੱਲ ਤੂੰ ਛੱਡ, ਆ ਜਾ, ਘੁੱਟ ਚਾਹ ਦੀ ਕਰਦੀ ਆ।
ਨਾ ਚਾਹ ਤਾਂ ਬਸ, ਚੱਲ ਤੂੰ ਮੈਨੂੰ ਰਿਸ਼ਤੇ ਦੇ ਬਾਰੇ ਦੱਸੀ, ਫਿਰ ਮੈਂ ਤੈਨੂੰ ਕਦੋਂ ਮਿਲਾਂ।
ਕੋਈ ਨਾ, ਮੈਂ ਤੈਨੂੰ ਫੋਨ ਕਰ ਦੂੰ, ਦੋ ਚਾਰ ਦਿਨਾਂ ਤੇ ਗੀੜਾ ਮਾਰ ਲਈ। ਚੰਗਾ ਚੰਗਾ।
ਚੱਲ ਚੰਗਾ ਫਿਰ, ਚੰਗਾ।
ਲੈ ਐ ਲਾਂਭੇ ਲੈ ਕੇ ਆਉਂਦੇ ਨੇ ਲੋਕਾਂ ਤੋਂ। ਇਹ ਤਾਂ ਇਹੀ ਚੰਗੀਆਂ ਨੇ ਵਿਚਾਰੀਆਂ ਜਿਹੜੀਆਂ ਮੇਰੇ ਮੂੰਹ ਨੂੰ ਬੋਲਦੀਆਂ ਨੇ, ਹੋਰ ਹੁਣ ਅਗਲੇ ਥਾਣੇ ਜਾ ਖੜਨਾ। ਕੰਜਰਾਂ ਨੇ ਬਹੁਤ ਬਦੀਨ ਕਰ ਰੱਖਿਆ।
ਆ ਦੇਖ ਲੈ ਮਾਤਾ ਰਾਣੀ ਪਈ ਆ। ਏ ਉੱਠ ਜਾ।
ਇਹਦਾ ਮਰ ਗਿਆ ਨੀ ਆ ਕਿ ਬੰਦ ਕਰਤਾ।
ਤੂੰ ਮਰ ਗਈ, ਮੈਂ ਕਿਉਂ ਮਰ ਗਈ? ਆ ਭਾਂਡੇ ਤਾਂ ਦੇ ਦਿੰਦੀ, ਮੈਂ ਮਾਂਜ ਕੇ ਆਈ ਆ ਹੁਣ।
ਪਰ ਮੈਂ ਮਾਰ ਦੂੰ ਆਪੇ।
ਭਾਂਡੇ ਮੈंने ਮਾਂਜਤੇ, ਹੁਣ ਕੱਪੜੇ ਮਾਂਜ, ਤੇਰੀ ਵਾਰੀ ਹੈ ਕੱਪੜੇ ਧੋਣ ਦੀ, ਮੈਂ ਭੁੱਲ ਗਈ।
ਦੁਬਾਰਾ ਕਰ ਸੀ ਨੇ।
ਯਾਰ ਨਾਲ ਇੱਕ ਸਭ ਤੋਂ।
ਹੋਈ।
ਏ ਉੱਠ ਜਾ।
ਸੁਕੜੀ ਜੇ ਪਹਿਲਾਂ ਤਾਂ ਇਹ ਦੱਸ ਵੀ ਕੂਲਰ ਕਿਉਂ ਬੰਦ ਕਰਿਆ? ਕੀ ਹੋ ਰਿਹਾ ਤੇਰੇ?
ਬਿੱਲ ਕੌਣ ਭਰੂਗਾ? ਬਿੱਲ ਕੌਣ ਭਰੂਗਾ?
ਤੇਰਾ ਬਾਪ।
ਤੇਰਾ ਬਾਪ। ਸ਼ਰਮ ਤਾਂ ਨਹੀਂ ਆਉਂਦੀ? ਬਾਪ ਹੈਗਾ?
ਭੌਂਕਣਾ।
ਨਾਲੇ ਆਹ ਭਾਂਡੇ ਤਾਂ ਦੇ ਦਿੰਦੀ, ਮੈਂ ਭਾਂਡੇ ਮਾਂਜ ਕੇ ਆਈ ਆ, ਮੈਂ ਕਦ ਦੀ ਵਾਜਾਂ ਮਾਰ ਰਹੀ ਆ।
ਮਾਂਜ ਦੂੰ ਆਪੇ, ਰੱਖ ਦੇ।
ਮੇਰੀ ਗੱਲ ਸੁਣ ਲੈ, ਉੱਠ ਕੇ ਕੱਪੜੇ ਧੋ ਲੈ, ਤੇਰੀ ਵਾਰੀ ਆ ਹੁਣ। ਬੀਬੀ ਦੀ ਜਾਨ ਦੁਖ ਰਹੀ ਆ, ਮੇਰੇ ਤੋਂ ਨਹੀਂ ਹੁੰਦਾ ਇੰਨਾ ਕੰਮ।
ਬੀਬੀ ਦਾ ਤਾਂ ਕੁਛ ਨਾ ਕੁਛ ਦੁਖਦਾ ਰਹਿੰਦਾ, ਮੈਂ ਆਪੇ ਧੋ ਦੂੰ ਕੱਪੜੇ, ਕਿਚ ਕਿਚ ਨਾ ਕਰ, ਪੈ ਲੈਣ ਦੇ 2 ਮਿੰਟ।
ਉੱਠ ਜਾ ਮੋਟੀ ਜੀ।
ਹਟਦੀ, ਹਟਦੀ, ਹਟਦੀ।
ਨੀ ਸ਼ਰਮ ਕਰ ਲੈ ਮਾੜੀ ਮੋਟੀ ਕੰਜਰੀਏ, ਸ਼ਰਮ ਕਰ ਲੈ, ਕਿਵੇਂ ਕੁੱਟਦੀ ਆ ਉਹਨੂੰ।
ਹਟਦੀ ਨਹੀਂ ਹੈਗੀ ਬੀਬੀ, ਜਦੋਂ ਕਹਿ ਤਾ ਮੈਂ ਕੱਪੜੇ, ਤੁਹਾਨੂੰ ਕੱਪੜੇ ਧੋਤੇ ਮਿਲਣੇ ਚਾਹੀਦੇ ਨੇ, ਧੋ ਦੂੰ ਕੱਪੜੇ, ਟਿਕ ਜਾਓ।
ਫਿਰ ਧੋ ਦੇ ਨਾ, ਤੂੰ ਮੈਨੂੰ ਭਾਂਡੇ ਦਿੱਤੇ, ਭਾਂਡੇ ਰਹਿ ਗਏ ਹੁਣ।
ਸਿਰ ਚ ਮਾਰੂ ਆਹੀ ਗਲਾਸ ਚੱਕ ਕੇ, ਚੁੱਪ ਕਰ ਜਾ, ਮੇਰੇ ਭਾਂਡੇ ਨੂੰ ਹੱਥ ਨਾ ਲਾ, ਮੈਂ ਆਪੇ ਧੋ ਲੂੰ।
ਬੀਬੀ ਨੂੰ ਸਮਝਾ ਲਾ।
ਚੁੱਪ ਕਰ ਨੀ ਬੀਬੀ, ਤੇਰੀ ਜਾੜ ਦੁਖਦੀ ਹੈ।
ਨੀ ਮੇਰਾ ਸਿਰ ਫਟ ਫਟ ਜਾਂਦਾ।
ਅੰਦਰ ਵਗ ਜਾ, ਅੰਦਰ ਵਗ ਜਾ।
ਆਏ ਅੰਦਰ, ਨੀ ਮੈਨੂੰ ਪੈਣ ਦਿੰਦੀ ਆ ਤੁਸੀਂ?
ਮੈਂ ਬੋਲਦੀ ਨਹੀਂ, ਜਾ ਭੱਜ ਅੰਦਰ ਸੋ ਜਾ ਜਾ ਕੇ, ਤੂੰ ਨਾ ਬੋਲ ਅੜੀ, ਭੱਜ। 2 ਮਿੰਟ।
ਜਾ ਜਾ।
ਬੀਬੀ, ਤੂੰ ਮੈਨੂੰ ਕਹੀ ਜਾਂਦੀ ਹੈ ਕੰਮ ਕਰ ਲੈ, ਕੰਮ ਕਰ ਲੈ, ਇਹਨੂੰ ਕਿਉਂ ਨਹੀਂ ਕਹਿੰਦੀ?
ਨਹੀਂ, ਮੈਂ ਆਪੇ ਕਰ ਲੂੰ ਬਾਈ, ਤੂੰ ਜਿੰਨਾ ਕੰਮ ਹੁੰਦਾ ਨਾ ਤੂੰ ਕਰ ਲੈ, ਮੈਂ ਆਪਦੇ ਹਿੱਸੇ ਦਾ ਆਪੇ ਕਰ ਲੂੰ। ਇਹਨੂੰ ਕਹਿ ਦੇ ਬੀਬੀ ਹੁਣ ਨਾ ਬੋਲ।
ਨੀ ਤੂੰ ਐ ਪਸਰੀ ਪਈ ਆ, ਕੰਮ ਨਹੀਂ ਕਰ ਸਕਦੀ ਕੋਈ ਉੱਠ ਕੇ?
ਮੈਂ ਆਪੇ ਕਰ ਲੂੰ ਯਾਰ, ਮੇਰੇ ਹਿੱਸੇ ਦਾ ਕੰਮ ਛੱਡ ਦੋ, ਤੁਹਾਨੇ ਕੀ ਲੈਣਾ ਮੇਰੇ ਕੰਮ ਤੋਂ?
ਨੀ ਇਹ ਇਕੱਲੀ ਕਿੱਧਰ ਕਿੱਧਰ ਹੋਵੇ ਫਿਰ, ਨਾਲ ਤੇਰਾ ਚੱਲ, ਖੜੀ ਹੋ ਜਾ।
ਮੈਂ ਕੋਈ ਨਹੀਂ ਕਰਦੀ ਹੁਣ, ਕੋਈ ਕਰੇ ਨਾ ਕਰੇ, ਆਪਾਂ ਨੇ ਕਿਹੜਾ ਠੇਕਾ ਲਿਆ।
ਕੱਪੜੇ ਧੋ ਮੈਂ ਤਾਂ ਇਕੱਲੇ।
ਕਰਾ ਲੈ ਹੁਣ।
ਕੋਈ ਵੀ ਨਾ ਕਰੋ, ਕੋਈ ਵੀ ਨਾ ਕਰੋ। ਨੀ ਮੈਂ ਆਪੇ ਕਰ ਲੂੰ, ਤੁਸੀਂ ਕਾਹਨੂੰ ਕੁਛ ਕਰੋਗੇ ਕੰਜਰੋ? ਕਾਹਨੂੰ ਤੁਸੀਂ ਮਰਦੇ ਹੋ?